ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਨਿਸਾਰਾਂ ਦਾ ਦੂਸਰਾ ਭਾਗ। ਸੂਰਜ ਡੁੱਬਣ ਦੀ ਤਿਆਰੀ ਕਰ ਰਿਹਾ ਸੀ। ਚਰਨ ਧਰਮਸ਼ਾਲਾ ਦੇ ਚੌਂਤਰੇ ਅੱਗੇ ਗਿਰਨੇ ਦੀਆਂ ਤੀਲਾਂ ਤੋੜ ਰਿਹਾ ਸੀ। ਉਸ ਨੂੰ ਥਾਣੇ ਦੇ ਸਿਪਾਹੀ ਨੇ ਸਤਿ ਸ੍ਰੀ ਅਕਾਲ ਆਖ ਆਖੀ। ਸਿਪਾਹੀ ਖ਼ਾਸ ਚਰਨ ਨੂੰ ਹੀ ਮਿਲਣ ਆਇਆ ਸੀ। ਚਰਨ ਮਾਮੂਲੀ ਗੱਲਬਾਤ ਪਿੱਛੋਂ ਸਿਰ ਹੋ ਗਿਆ ਅਤੇ ਉਸ ਨੂੰ ਘਰ ਲੈ ਆਇਆ। ਬਿਨਾਂ ਪੁੱਛੇ ਹੀ ਉਸ ਚਾਹ ਬਣਾ ਲਈ। ਚਾਹ ਪੀਂਦਿਆਂ ਚਰਨ ਨੇ ਸਿਪਾਹੀ ਨੂੰ ਆਖਿਆ, "ਦੇਖੋ ਸਰਦਾਰ ਜੀ, ਤੁਹਾਡੇ ਥਾਣੇ ਦੇ ਆਮ ਤੌਰ 'ਤੇ ਸਾਰੇ ਸਿਪਾਹੀਆਂ ਨੂੰ ਮੇਰਾ ਆਖਿਆ ਹੋਇਆ ਹੈ ਕਿ ਕੁਵੇਲੇ ਤਾਮੀਲਾਂ ਕਰਵਾਉਂਦੇ ਭੁੱਖੇ ਤਿਹਾਏ ਰਹਿਣ ਦੀ ਲੋੜ ਨਹੀਂ। ਘਰ ਵਾਂਗ ਹੀ ਪ੍ਰਸ਼ਾਦ ਪਾਣੀ ਆ ਛਕਿਆ ਕਰੋ।" ਸਿਪਾਹੀ ਨੇ ਵਾਕਫ਼ੀ ਨਿੱਘਰ ਕਰਨ ਲਈ ਪੁੱਛਿਆ, "ਤੁਸੀਂ ਮੁਨਸ਼ੀ ਜਰਨੈਲ ਸਿੰਘ ਨੂੰ ਤਾਂ ਜਾਣਦੇ ਹੀ ਹੋਵੋਗੇ। ਮੇਰਾ ਨਾਮ ਮੱਖਣ ਸਿੰਘ ਹੈ। ਉਹ ਤੇ ਆਪਣਾ ਹੀ ਬੰਦਾ ਏ। ਉਹ ਵੀ ਤੁਹਾਡੇ 'ਤੇ ਬੜਾ ਮਾਣ ਕਰਦਾ ਹੈ। ਉਸ ਮੈਨੂੰ ਕਿਹਾ ਸੀ, ਇਤਲਾਹਾਂ ਕਰਵਾਉਂਦਾ ਤੁਹਾਨੂੰ ਜ਼ਰੂਰ ਮਿਲ ਕੇ ਆਵੇ। ਬੜੀ ਖੁਸ਼ੀ ਦੀ ਗੱਲ ਹੈ। ਜਰਨੈਲ ਨੂੰ ਆਖਣਾ, ਉਹ ਆਪ ਤਾਂ ਕਿਤੇ ਮਿਲ ਜਾਵੇ।" ਚਰਨ ਨੇ ਮਿਲਣ ਦੀ ਦਿਲੀ ਚਾਹ ਦਿਲੀ ਚਾਅ ਪ੍ਰਗਟਾਈ। "ਤੁਹਾਨੂੰ ਪਤਾ ਹੈ, ਰੋਜ਼ਾਨਾ ਮੱਚੇ ਤੋਂ ਇੱਕ ਮਿੰਟ ਨਹੀਂ ਉੱਠ ਸਕਦਾ। ਐਤਕੀਂ ਕਹਿੰਦਾ ਸੀ, ਬਾਬੇ ਦੀ ਬਰਸੀ 'ਤੇ ਛੋਟੇ ਥਾਣੇਦਾਰ ਨਾਲ ਆਪਣੀ ਡਿਊਟੀ ਜ਼ਰੂਰ ਲਵਾਵਾਂਗਾ। ਉਦੋਂ ਤੁਹਾਡੇ ਨਾਲ ਦਿਲ ਖੋਲ੍ਹ ਕੇ ਗੱਲਾਂ ਹੋ ਜਾਣਗੀਆਂ।" ਸਿਪਾਹੀ ਨੇ ਜੇਬ ਵਿੱਚੋਂ ਇੱਕ ਪਾਟਾ ਜਿਹਾ ਲਿਫ਼ਾਫ਼ਾ ਫਰੋਲਿਆ, "ਤੇ ਆਹ ਲਓ, ਸਾਡੇ ਸਿਪਾਹੀਆਂ ਵੱਲੋਂ ਬਾਬੇ ਦੀ ਬਰਸੀ ਲਈ।" ਉਸ ਸੱਤ ਰੁਪਏ ਚਰਨ ਅੱਗੇ ਮੇਜ਼ 'ਤੇ ਰੱਖ ਦਿੱਤੇ। "ਇਹ ਜਰਨੈਲ ਨੇ ਥਾਣੇਦਾਰ ਤੋਂ ਚੋਰੀ ਹਿੰਮਤ ਕੀਤੀ ਏ। ਇਹ ਅਸੀਂ ਤੁਹਾਡੇ ਹੀ ਪੇਸ਼ ਕਰ ਸਕਦੇ ਹਾਂ। ਸਾਡਾ ਨੌਕਰੀ ਦਾ ਮਾਮਲਾ ਹੋਇਆ। ਚਿੱਤ ਸਾਡੇ ਹੁਣ ਤੁਹਾਡੇ ਨਾਲ ਹੈ। ਸਭ ਛੋਟੇ ਮੁਲਾਜ਼ਮਾਂ ਦੇ ਮਹਿੰਗਾਈ ਹੱਥੋਂ ਗਲ ਫਾਹਾ ਆਇਆ ਹੋਇਆ। ਜਰਨੈਲ ਦਾ ਮੇਰੇ ਤੇ ਸਭਾ ਵੱਲੋਂ ਧੰਨਵਾਦ ਕਰਨਾ। ਸਾਨੂੰ ਦੁਨੀਆਂ ਦੇ ਹਰ ਨੇਕ-ਨੀਅਤ ਬੰਦੇ ਦੀ ਹਮਦਰਦੀ ਤੇ ਮਿਲਵਰਤਨ ਦੀ ਲੋੜ ਹੈ, ਭਾਵੇਂ ਉਹ ਹਾਲਾਤ ਤੋਂ ਮਜਬੂਰ ਕਿਤੇ ਵੀ ਕਿਉਂ ਨਾ ਅੜਿਆ ਹੋਵੇ।" ਚਰਨ ਨੇ ਉਸ ਦੀ ਮਿਲਵਰਤਨ 'ਤੇ ਮਾਣ ਕਰਦਿਆਂ ਆਖਿਆ, "ਅਸੀਂ ਆਪਣੇ ਹਰ ਜਲਸੇ ਅਤੇ ਕਾਨਫ਼ਰੰਸਾਂ ਵਿੱਚ ਛੋਟੇ ਮੁਲਾਜ਼ਮਾਂ ਦੀਆਂ ਤਨਖ਼ਾਹਾਂ ਲਈ ਰੈਜੂਲੇਸ਼ਨ ਰੱਖਦੇ ਹਾਂ। ਸਾਨੂੰ ਤੁਹਾਡੀਆਂ ਮਜਬੂਰੀਆਂ ਦਾ ਬੜਾ ਖ਼ਿਆਲ ਹੈ। ਅਸੀਂ ਰੁਪਿਆ-ਰੁਪਿਆ, ਦੋ-ਦੋ ਰੁਪਏ ਰਿਸ਼ਵਤ ਲੈਂਦੇ ਕਿੰਨੀ ਹਿੱਤਕ ਮਹਿਸੂਸ ਕਰਦੇ ਹਾਂ ਕਿ ਕਹਿ ਨਹੀਂ ਸਕਦੇ। ਪਰ ਤੁਹਾਡੇ ਕੋਲ ਝੂਠ ਕਾਹਦਾ? ਗੁਜ਼ਾਰੇ ਦੀ ਖਾਤਰ ਮਜਬੂਰ ਹਾਂ।" ਇੰਨੀ ਕਹਿ ਕੇ ਮੱਖਣ ਸਿੰਘ ਦਾ ਮੂੰਹ ਛੋਟਾ ਜਿੰਨਾ ਹੋ ਗਿਆ। ਦੋਸਤ, ਸਮਾਜ ਲਈ ਵਫ਼ਾ ਅਤੇ ਇਨਸਾਨੀਅਤ ਲਈ ਨੇਕ-ਨੀਅਤੀ ਆਮ ਪੱਧਰ 'ਤੇ ਓਨਾ ਚਿਰ ਪੈਦਾ ਨਹੀਂ ਹੋ ਸਕਦੀ, ਜਿੰਨਾ ਚਿਰ ਆਰਥਿਕਤਾ ਵੱਲੋਂ ਮਨੁੱਖ ਬੇਫ਼ਿਕਰ ਨਹੀਂ ਹੋ ਸਕਦਾ। ਔਖਿਆਈ ਅਤੇ ਤੰਗੀ ਕੱਟਦੇ ਹੋਏ ਵਿਤਕਰੇ, ਕਮਜ਼ੋਰੀਆਂ ਅਤੇ ਗੁਨਾਹ ਕਰਵਾਉਣ ਵਾਲੇ ਸਮਾਜ 'ਤੇ ਸੱਟ ਮਾਰੋ। ਬੁਨਿਆਦੀ ਬਿਮਾਰੀ ਕਾਣੀ ਵੰਡ ਦੀ ਹੈ।
ਜਿੰਨਾ ਚਿਰ ਇਹ ਜੜ੍ਹ ਨਹੀਂ ਪੁੱਟੀ ਜਾਂਦੀ, ਸੱਚਾ-ਸੁੱਚਾ ਮਜ਼ਬੂਤ ਇਨਸਾਨ ਕਦੇ ਜਨਮ ਨਹੀਂ ਲੈ ਸਕਦਾ।" ਚਰਨ ਦੇ ਇੱਕ-ਦੋ ਸਿਧਾਂਤੀ ਰਗੜਦਿਆਂ ਨਾਲ ਸਿਪਾਹੀ ਦੇ ਦਿਲ-ਦਿਮਾਗ਼ ਦੀਆਂ ਕੰਨੀਆਂ ਜੰਗ ਲਾਹ ਕੇ ਲਿਸ਼ਕ ਪਈਆਂ। "ਇਸੇ ਲਈ ਅਸੀਂ ਪੁੱਛਦੇ ਹਾਂ, ਤੁਹਾਡਾ ਇਨਕਲਾਬ ਹਾਲੇ ਕਦੋਂ ਕੁ ਆਵੇਗਾ?" ਮੱਖਣ ਸਿੰਘ ਦੀ ਜ਼ਮੀਰ ਵਿੱਚੋਂ ਨਵਾਂ ਇਨਸਾਨ ਬੋਲਿਆ, ਜਿਹੜਾ ਕਿਸੇ ਕੀਮਤ 'ਤੇ ਵੀ ਰਿਸ਼ਵਤਖ਼ੋਰ, ਚੋਰ ਅਤੇ ਧਾੜਵੀ ਬਣਨ ਲਈ ਤਿਆਰ ਨਹੀਂ ਸੀ। "ਜਦੋਂ ਵੀ ਲੋਕ-ਸ਼ਕਤੀ ਦਾ ਅਹਿਸਾਸ ਬਲਵਾਨ ਹੋ ਗਿਆ, ਇਹ ਇਨਕਲਾਬ ਕਦੇ ਵੀ ਆ ਸਕਦਾ ਹੈ। ਫਿਲਹਾਲ ਸੂਝ ਤੇ ਏਕੇ ਦੀ ਮਜ਼ਬੂਤੀ ਫੌਰੀ ਲੋੜਾਂ ਹਨ। ਕਿਸਾਨ, ਮਜ਼ਦੂਰ, ਸਿਪਾਹੀ, ਕਲਰਕ, ਮਾਸਟਰ ਤੇ ਹੋਰ ਛੋਟੀਆਂ ਜਮਾਤਾਂ ਦੇ ਲੋਕ ਕੇਵਲ ਭੱਠ ਝੋਕਣ ਲਈ ਨਹੀਂ ਪੈਦਾ ਹੋਏ। ਇਹ ਜੁੜ ਰਹੇ ਹਨ ਅਤੇ ਆਪਣੀ ਮੰਜ਼ਿਲ ਵੱਲ ਛਾਲਾਂ ਮਾਰਦੇ ਵਧ ਰਹੇ ਹਨ।" ਚਰਨ ਸਿਪਾਹੀ ਦੇ ਉਭਾਰ ਵਿੱਚ ਆਈ ਹਿੰਮਤ ਨੂੰ ਜਾਂਚ ਰਿਹਾ ਸੀ। ਸਿਪਾਹੀ ਚਾਹੁੰਦਾ ਸੀ, ਇਨਕਲਾਬ ਦੀ ਕੋਈ ਮਿਆਦ ਮਿੱਥੀ ਜਾਣੀ ਚਾਹੀਦੀ ਹੈ। ਉਸ ਠੱਕ ਮੇਜ਼ 'ਤੇ ਚਾਹ ਵਾਲਾ ਗਲਾਸ ਰੱਖਦਿਆਂ ਕਿਹਾ, "ਰੱਬ ਜਾਣੇ ਤੁਹਾਡਾ ਇਨਕਲਾਬ ਕਦੋਂ ਆਵੇ, ਪਰ।" ਉਹ ਗੱਲ ਕਰਦਾ-ਕਰਦਾ ਪਲ ਰੁਕ ਗਿਆ। ਫਿਰ ਬੋਲਿਆ, "ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਅਸੀਂ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹਾਂ, ਕਿਸ ਤਰ੍ਹਾਂ ਦੀਆਂ ਕਮੀਨੀਆਂ 'ਤੇ ਉਤਰ ਆਉਂਦੇ ਹਾਂ, ਜਿਹੜੀਆਂ ਇਨਸਾਨ ਦੀ ਅਣਖ ਤੱਕ ਮਾਰ ਦਿੰਦੀਆਂ ਹਨ। ਜਿਹੜਾ ਇਨਸਾਨ ਜ਼ਿੰਦਗੀ ਲਈ ਝੁਰ ਸਕਦਾ ਏ, ਅਹਿਸਾਸ ਕਰ ਸਕਦਾ ਏ, ਉਹਦੀ ਫ਼ਤਿਹ ਨੂੰ ਕੋਈ ਨਹੀਂ ਰੋਕ ਸਕੇਗਾ।" ਚਰਨ ਨੇ ਸਿਪਾਹੀ ਨੂੰ ਹੌਸਲਾ ਦਿੱਤਾ, "ਸਾਥੀ, ਇਨਸਾਨ ਆਪਣਾ ਰੂਪ ਬਦਲ ਰਿਹਾ ਹੈ, ਬਿਲਕੁਲ ਨਵਾਂ। ਕੇਵਲ ਥੋੜ੍ਹੇ ਦਿਨ ਸਿਦਕ ਨਾਲ ਪੈਰ ਜਮਾਉਣ ਦੀ ਲੋੜ ਹੈ। ਤਰੀਕ 'ਤੇ ਭਰੋਸਾ ਰੱਖੋ। ਦੁਨੀਆ ਭਰ ਦੇ ਕਾਮੇ ਜੁੜ ਕੇ ਸਮਾਜ ਦੇ ਗਲਤ ਧਾਰੇ ਨੂੰ ਪਲਟ ਰਹੇ ਹੈ।" ਚਰਨ ਨੇ ਸਿਪਾਹੀ ਨਾਲ ਢੇਰ ਰਾਤ ਤੱਕ ਜਮਾਤੀ ਸੂਝ ਬਾਰੇ ਗੱਲਾਂ ਕੀਤੀਆਂ। ਸਿਪਾਹੀ ਵਾਕਫ਼ੀ ਲਈ ਪੁੱਛਦਾ ਰਿਹਾ ਤੇ ਉਹ ਦੱਸਦਾ ਰਿਹਾ। ਸਿਪਾਹੀ ਦੀ ਕਲਪਨਾ ਨੇ ਉਡਾਰੀ ਲਈ ਅਕਾਸ਼ ਤਾੜਿਆ। ਉਹ ਸਾਰੀ ਰਾਤ ਆਪਣੇ ਆਸ਼ਿਆਂ ਸੁਪਨਿਆਂ ਨੂੰ ਉਸਾਰਦਾ ਰਿਹਾ। ਜਦੋਂ ਉਹ ਸਵੇਰੇ ਉੱਠਿਆ, ਉਸ ਨੂੰ ਪ੍ਰਤੀਤ ਹੋਇਆ, ਉਹ ਕੱਲ੍ਹ ਵਾਲਾ ਸਿਪਾਹੀ ਨਹੀਂ, ਬਿਲਕੁਲ ਨਵਾਂ ਇਨਸਾਨ ਹੈ, ਜਿਸ ਵਿੱਚ ਜ਼ਿੰਦਗੀ ਦੀ ਆਵਸ਼ਕਤਾ ਨੇ ਅੰਗੜਾਈ ਭਰ ਲਈ ਹੈ। ਧੰਨਵਾਦ।